ਨੂੰ ਅਸੀਂ ਡਿਮੋਲਿਸ਼ ਕਰਾਂਗੇ ਅੱਜ। ਸੋ ਇਹ ਜਿਹੜਾ ਓਨਰ ਹੈ, ਉਹਦੇ ਤੇ ਮਲਟੀਪਲ ਪਰਚੇ ਵੀ ਦਰਜ ਨੇ। 10 FIR NDPS ਦੀਆਂ ਦਰਜ ਨੇ 2016 ਤੋਂ ਲੈ ਕੇ 2023 ਤੱਕ ਦੀਆਂ। ਤੇ ਇਲੀਗਲ ਸਟਰਕਚਰ ਹੈ, ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਹੈ ਉਹਦੇ ਵਾਸਤੇ, ਕਿਉਂਕਿ ਇਹ ਬਦਨਾਮ ਮੁਹੱਲਾ ਹੈ। ਇੱਥੇ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ, ਤੇ ਜਿਹੜਾ ਇਹ ਘਰ ਹੈ, ਉਹਦੇ ਓਨਰ ਵੱਲੋਂ ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ। 10 ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਸ ਦੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ law and order issue create ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਾਂਗੇ।
ਅੱਛਾ, ਮੁੱਖ ਤੌਰ ਤੇ ਨਸ਼ਾ ਤਸਕਰੀ ਨਾਲ ਜੁੜੇ ਹੋਏ ਮਾਮਲੇ ਨੇ ਔਰ ਇਹ ਕੌਣ ਸ਼ਖਸ ਹੈ?
ਮੈਂ ਦੱਸਿਆ, FIR ਤੇ 2016 ਤੋਂ ਸ਼ੁਰੂ ਹੋਏ ਸੀ, 2023 ਤੱਕ ਦੇ ਪਰਚੇ ਹੈਗੇ।
ਕਿਸ ਤਰ੍ਹਾਂ ਦੇ ਪਰਚੇ ਨੇ? NDPS act ਦੇ?
NDPS ਦੇ ਪਰਚੇ ਨੇ, NDPS ਦੇ, ਨਸ਼ਾ ਤਸਕਰੀ 'ਚ ਸ਼ਾਮਲ ਹੈ। ਜੇ ਉਹਦੇ ਪੈਸਿਆਂ ਨਾਲ ਇਹ ਘਰ ਬਣਾਇਆ ਗਿਆ, ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ।
ਉਹ ਸ਼ਖਸ ਵੀ ਤੁਹਾਡੀ ਹਿਰਾਸਤ ਦੇ ਵਿੱਚ?
ਰਿਲੇਟਿਵ ਵੀ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ ਜਿਸ
ਹਾਂਜੀ, ਹਾਂਜੀ।
ਇੱਕ ਘਰ ਤੇ ਕਾਰਵਾਈ ਹੋਣੀ ਜਾਂ ਜ਼ਿਆਦਾ ਤੇ ਜੀ?
ਨਹੀਂ, ਹਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ।
ਮਾਈਕ ਥੋੜਾ ਨੀਵੇਂ ਕਰ ਲਓ।
ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ, ਉਹ ਇਸੇ ਘਰ ਦੇ ਹੈ। ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ।
ਜਿਹਦਾ ਘਰ ਉਹਦੇ ਤੇ 10 ਪਰਚੇ ਨੇ। ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ, because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ। ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ। ਇਹ ਮੁਹੱਲਾ ਜਿਹੜਾ ਹੈਗਾ, ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਵੀ।
ਉਸ ਲੇਡੀ ਦੀ ਗ੍ਰਿਫਤਾਰੀ ਲੈ ਕੇ ਕੀ ਸਟੇਟਸ ਹੈ ਜੀ?
ਉਹਦੇ ਤੇ ਵੀ ਐਕਸ਼ਨ ਹੋਊਗਾ, ਉਹਦੇ ਤੇ ਵੀ ਸਾਡੇ ਫਿਲਹਾਲ ਫਰਾਰ।
ਫਿਲਹਾਲ ਫਰਾਰ ਹੈ ਜੀ ਉਹ ਵਾਂਟਡ?
ਸਰ, ਕਦ ਤੋਂ ਕੰਮ ਕਰ ਰਹੇ ਸੀਗੇ ਜੀ ਇਹ ਨਸ਼ਾ?
ਇਹ 2016 ਤੋਂ ਇਹਨਾਂ ਦਾ ਕੰਮ ਹੈਗਾ। 2016 ਪਹਿਲਾ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਟੋਟਲ 10 ਪਰਚੇ NDPS ਦੇ ਦਰਜ ਹੋਏ।
ਕਿੰਨੀ ਕੁ ਵਾਰ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ ਜੀ ਇਹ ਲੇਡੀ?
ਇਹ 10 ਤੋਂ ਜ਼ਿਆਦਾ ਵਾਰੀ ਗ੍ਰਿਫਤਾਰ ਹੋ ਚੁੱਕੀ है।
ਫਿਲਹਾਲ ਫਰਾਰ।
तो कोई लॉ एंड ऑर्डर इशू ना बने, किसी का नुकसान ना हो, इसलिए यहाँ पे पुलिस प्रोटेक्शन दी।
सर, किसके ऊपर कार्रवाई हो रही है?
कितने सर पर्चे हैं इनके
ये लेडी जो है, इसका नाम रिंकी है, इस पे 10 पर्चे दर्ज हैं। 2016 में पहला पर्चा दर्ज होया था। ये 10 बार से ज़्यादा पुलिस की तरफ से अरेस्ट हुई है।
कहाँ पर है सर अभी?